ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜੇ ਦੋਸਤੋ ਚਾਰ ਐਨੀਮਲ ਦਿਖਾਉਣੇ ਆ ਦੋਸਤੋ, sale ਲਈ ਅਵੇਲੇਬਲ ਹੈਗੇ ਆ, ਜਿਨ੍ਹਾਂ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਤਿੰਨ ਜਿਹੜੀਆਂ ਗਾਵਾਂ ਦਿਖਾਉਣੀਆਂ, ਇੱਕ ਤੁਹਾਨੂੰ ਜਿਹੜੀ ਦੋਸਤੋ ਮੱਝ ਦਿਖਾਵਾਂਗੇ। ਪੂਰੀ ਇਨਫੋਰਮੇਸ਼ਨ ਹੈ ਜਿਹੜੀ ਦੋਸਤੋ ਆਪਾਂ ਮਾਲਕ ਦੇ ਨਾਲ, ਓਨਰ ਦੇ ਨਾਲ ਗੱਲਬਾਤ ਕਰਕੇ ਲਵਾਂਗੇ। ਏਰੀਆ ਜਿਹੜਾ ਦੋਸਤੋ ਜਿੱਥੇ ਤੁਸੀਂ ਪਹੁੰਚ ਕਰ ਲੈਣੀ ਹੈ, ਸ਼ਹਿਰ ਜਿਹੜਾ ਦੋਸਤੋ ਜੀਰਾ ਲੱਗਦਾ ਹੈਗਾ, ਤਹਿਸੀਲ ਜੀਰਾ ਦੋਸਤੋ, ਤੇ ਬਿਲਕੁਲ ਜੀਰੇ ਦੇ ਵਿੱਚ ਵਿਜ਼ਿਟ ਕਰਨਾ ਤੁਸੀਂ, ਤੇ ਜਿਹੜਾ ਜ਼ਿਲ੍ਹਾ ਇਹਨੂੰ ਫਿਰੋਜ਼ਪੁਰ ਲੱਗਦਾ। ਬਿਲਕੁਲ ਦੋਸਤੋ ਨਾਲ ਲੱਗਦੇ ਪਿੰਡ ਬੰਡਾਲਾ ਪੁਰਾਣਾ, ਸਨੇਰ, ਤਲਵੰਡੀ ਮੰਗੇ ਖਾਂ, ਤਲਵੰਡੀ ਜੱਲੇ ਖਾਂ, ਸੁੱਖੇ ਵਾਲਾ, ਤੇ ਬਿਲਕੁਲ ਜਿਹੜੇ ਨਾਲ ਨਾਲ ਲੱਗਦੇ ਦੋਸਤੋ ਪਿੰਡ ਹੈਗੇ ਆ। ਵੀਰ ਦਾ ਜਿਹੜਾ ਦੋਸਤੋ ਡੇਅਰੀ ਦਾ ਜਿਹੜਾ ਕੰਮ ਹੈਗਾ, ਡੇਅਰੀ ਫਾਰਮਿੰਗ ਦਾ ਕੰਮ ਹੈਗਾ। ਪਸ਼ੂ ਜਿਹੜੇ ਆ ਵੀਰ ਦੇ ਮੋਸਟਲੀ ਘਰ ਦੇ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੇ, ਜਿਨ੍ਹਾਂ ਦੇ ਵਿੱਚ ਮੱਝਾਂ ਦੋਸਤੋ ਵੀਰ ਉਹਨਾਂ ਦੇ ਘਰੇ ਡੇਅਰੀ ਲਈ ਜਿਹੜੀਆਂ ਹੈਗੀਆਂ ਨੇ। ਸੋ ਇਹ ਵੀ ਜਿਹੜੇ ਪਸ਼ੂ ਆ ਦੋਸਤੋ, ਇਹ ਵੀ ਘਰ ਦੇ ਵੀਰ ਉਹਨਾਂ ਦੇ ਕੋਲ ਹੈਗੇ ਆ। ਘਰ ਦੇ ਪਸ਼ੂਆਂ ਦੇ ਵਿੱਚੋਂ ਜਿਹੜਾ sale ਕਰਨ ਦਾ ਪ੍ਰੋਗਰਾਮ ਬਣਾਇਆ ਸੀਗਾ। ਪੂਰੀ ਜਾਣਕਾਰੀ ਆਪਾਂ ਵੀਰ ਦੇ ਕੋਲੋਂ ਲਵਾਂਗੇ। ਦੋਸਤੋ ਇੱਕ ਗੱਲ ਜ਼ਰੂਰ ਨੋਟ ਕਰ ਲਿਓ, ਜਿਹੜੀਆਂ ਵਹਿੜਾਂ ਤੁਹਾਨੂੰ ਬਿਲਕੁਲ ਵਾਜਬ ਜਿਹੇ ਰੇਟ ਵਾਲੀਆਂ ਮਿਲਣਗੀਆਂ, ਤੇ ਜਿਹੜੀ ਮੱਝ ਆ ਦੋਸਤੋ ਉਹਦੀ ਵੀ ਪੂਰੀ ਇਨਫੋਰਮੇਸ਼ਨ ਆਪਾਂ ਲਵਾਂਗੇ ਵੀਰ ਉਹਨਾਂ ਦੇ ਕੋਲੋਂ। ਤੇ ਪਹੁੰਚ ਤੁਸੀਂ ਜਿਹੜਾ ਜੀਰੇ ਸ਼ਹਿਰ ਦੇ ਵਿੱਚ ਕਰ ਸਕਦੇ ਹੋ, ਬਿਲਕੁਲ DPD college ਦੋਸਤੋ ਨਾਲ ਹੈਗਾ। ਵਧੇਰੇ ਜਾਂ ਗੱਲਬਾਤ ਆਪਾਂ ਵੀਰ ਹੋਣਾ ਦੇ ਨਾਲ ਕਰਦੇ ਹਾਂ ਜੀ। ਸੋ ਚੱਲਦੇ ਹਾਂ ਵੀਰ ਹੋਣਾ ਦੇ ਕੋਲ, ਜਾਣ ਲੈਂਦੇ ਪੂਰੀ ਇਨਫੋਰਮੇਸ਼ਨ ਇਹਨਾਂ ਪਸ਼ੂਆਂ ਦੀ ਕੀ ਆ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਵੀਰ ਜੀ ਬਹੁਤ ਬਹੁਤ ਮਿਹਰਬਾਨੀ ਤੁਹਾਡਾ ਸਾਡੇ ਗ੍ਰਹਿ ਵਿਖੇ ਪਹੁੰਚਣ ਤੇ, ਬਹੁਤ ਬਹੁਤ ਧੰਨਵਾਦ ਜੀ।
Thank you ਵੀਰ। ਠੀਕ ਹੈ, thank you ਵੀਰ ਜੀ। ਤੇ ਵੀਰ ਜੀ ਇੱਕ ਤਾਂ ਆਪਣੇ ਵੀਰਾਂ ਨੂੰ ਦੱਸ ਦਈਏ ਵੀ ਆਪਣਾ ਨਾਮ ਕੀ ਹੈਗਾ ਵੀਰ ਜੀ?
ਵੀਰੇ ਮੇਰਾ ਨਾਮ ਹੈਗਾ ਨਿਰਮਲ ਸਿੰਘ।
ਠੀਕ ਹੈ ਜੀ।
ਠੀਕ ਹੈ ਜੀ, ਜੀਰਾ ਸ਼ਹਿਰ ਤੋਂ ਹਾਂ ਮੈਂ, ਜੀਰਾ ਸ਼ਹਿਰ ਖਾਸ ਹੀ ਆ, ਜ਼ਿਲ੍ਹਾ ਫਿਰੋਜ਼ਪੁਰ।
ਜੀ। ਤੇ ਵੀਰੇ ਆਪਣਾ ਮੈਂ ਜਿੱਦਾਂ ਪਹਿਲਾਂ ਮੈਂਸ਼ਨ ਕਰ ਦਿੱਤਾ ਵੀ ਆਪਣਾ ਡੇਅਰੀ ਦਾ ਕੰਮ ਹੀ ਹੈ ਨਾ, ਤੇ ਮਤਲਬ ਵੀ ਵਪਾਰ ਪਹਿਲਾਂ ਆਪਾਂ ਕਦੀ ਕੀਤਾ ਨਹੀਂ ਹੈ ਨਾ?
ਹਾਂਜੀ ਹਾਂਜੀ ਵੀਰੇ। ਨਹੀਂ ਵੀਰੇ, ਵਪਾਰ ਦਾ ਕੰਮ ਨਹੀਂ ਗਾ।
ਠੀਕ ਆ ਵੀਰ ਜੀ। ਪਸ਼ੂ ਆਪਣੇ ਕੋਲ ਚਾਰ sale ਆ ਨਾ ਜੀ?
ਹਾਂਜੀ ਹਾਂਜੀ ਵੀਰੇ।
ਤੇ ਜੇਕਰ ਵੀਰ ਜੀ ਆਪਾਂ ਇਸ ਪਹਿਲੀ ਮੱਝ ਦੀ ਗੱਲ ਕਰੀਏ ਤੇ ਪਾ ਦਈਏ ਇੱਥੇ ਚਾਨਣਾ ਵੀ, ਇਨਫੋਰਮੇਸ਼ਨ ਦੇ ਦਈਏ ਵੀਰਾਂ ਨੂੰ ਵੀ ਇਹ ਕਿੰਨਵਾਂ ਸੂਆ ਸੂਈ ਹੈ ਜੀ ਆਪਣੇ ਕੋਲ?
ਵੀਰੇ ਦੂਜਾ ਸੂਆ ਸੂਈ ਆ, ਤੀਜੇ ਸੂਏ ਲਈ ਇਹ ਗੱਭਣ ਆ 4 ਮਹੀਨੇ ਦੀ, 6 ਕਿਲੋ ਦੁੱਧ ਆ ਦੋਨਾਂ ਟਾਈਮਾਂ ਦਾ।
ਜੀ। ਜੀ। ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਗੱਭਣ 4 ਮਹੀਨੇ ਦੀ ਹੈ ਨਾ ਜੀ?
ਹਾਂਜੀ ਵੀਰੇ, 4 ਮਹੀਨੇ ਚੈੱਕ ਪਾਸ।
ਚੈੱਕ ਪਾਸ ਆ ਤੇ 6 ਲੀਟਰ ਦੁੱਧ ਹੈਗਾ।
ਹਾਂਜੀ।
ਠੀਕ ਆ। ਤੇ ਇਹ ਬਰੀਡ ਵਾਈਜ਼ ਵੀਰ ਜੀ ਵੇਖੀਏ ਤੇ ਥੋੜਾ ਜਿਹਾ ਜਿੱਦਾਂ ਨੀਲੀ ਦਾ ਪੱਖ ਰੱਖਦੀ ਆ, ਨੀਲੀ ਦਾ ਪੱਖ ਰੱਖਦੀ ਹੈ ਦੋਸਤੋ ਮੱਝ।
ਹਾਂਜੀ ਹਾਂਜੀ, ਨੀਲੀ ਰਾਵੀ ਚ। ਇਹਨੂੰ ਵੀਰ ਜੀ ਟੀਕਾ ਵੀ ਨੀਲੀ ਰਾਵੀ ਦਾ ਹੀ ਕਰਕੇ ਲਈ।
ਠੀਕ ਆ। ਤੀਜੇ ਸੂਏ ਦੀ ਗੱਭਣ ਹੈਗੀ ਆ। ਸੋ ਦੋਸਤੋ ਤੁਸੀਂ ਜਿਹੜਾ ਮੱਝ ਦਾ ਬਾਡੀ ਸਟਰਕਚਰ ਚੈੱਕ ਕਰੋਗੇ ਤੇ ਵੇਖੋ ਤੁਸੀਂ ਹੈਵੀ ਜਿਹੜੀ ਬਿਲਕੁਲ ਮੱਝ ਹੈਗੀ ਆ। ਪਿੱਠ ਪੂੜਾ ਵੇਖੋਗੇ ਤੇ ਬਹੁਤ ਚੰਗਾ ਪਿੱਠ ਪੂੜਾ ਹੈਗਾ। ਤਕਰੀਬਨ 6 ਲੀਟਰ ਦੀ ਮਿਲਕ ਦੀ ਕਪੈਸਿਟੀ ਹੈਗੀ ਇਸ ਮੱਝ ਦੀ। ਅਡਰ ਵੇਖੋਗੇ ਦੋਸਤੋ ਤੇ ਬਰਾਬਰ ਦਾ ਜਿਹੜਾ ਥਣ ਲੇਵਾ ਤੁਹਾਨੂੰ ਮਿਲੇਗਾ। ਹੁਣ ਵੀਰੇ ਚੁਆਈ ਹੋ ਗਈ ਸੀ ਇਹਦੀ?
ਨਹੀਂ ਵੀਰੇ, ਹੋਣੀ ਹੈ।
ਹਜੇ ਚੁਆਈ ਹੋਣੀ ਆ। ਸੋ ਦੋਸਤੋ ਦੋ ਸਮੇਂ ਜਿਹੜੀ ਦੋ ਡੰਗ ਮਿਲਦੀ ਹੈ ਮੱਝ, ਤਸੱਲੀ ਲਈ ਤੁਸੀਂ ਇਹਦਾ ਦੋ ਡੰਗ ਦੀ ਚਵਾਈ ਘਰੇ ਪਹੁੰਚ ਕੇ ਕਰ ਸਕਦੇ ਹੋ। ਅੱਗੇ ਤੀਜੇ ਸੂਏ ਦੀ ਗੱਭਣ ਹੈਗੀ। ਤੇ ਵੀਰ ਜੀ, ਟੀਕਾ ਕੋਈ ਅੱਗੇ AI ਕਰਵਾਈ ਹੈ ਕਿਸ ਬੁੱਲ ਦੀ, ਪਤਾ ਕੋਈ ਜੀ?
ਹਾਂਜੀ ਵੀਰੇ, ਨਾਭੇ ਫਾਰਮ ਦੇ 378 ਬੁੱਲ ਦੀ ਹੈ, ਨੀਲੀ ਰਾਵੀ ਦਾ।
ਅੱਛਾ ਜੀ, ਨੀਲੀ ਰਾਵੀ ਦੇ ਦੀ।
ਹਾਂਜੀ।
ਬਾਕੀ ਤਸੱਲੀ ਹੈ ਜਿਹੜੀ ਤੁਸੀਂ ਮਿਲਕ ਦੀ ਹੈ ਘਰ ਪਹੁੰਚ ਕੇ ਜ਼ਰੂਰ ਕਰ ਸਕਦੇ ਹੋ। ਤੇ ਇੱਕ ਵੀਰ ਨਿਰਮਲ ਜੀ, ਜਿਹੜਾ ਰੇਟ ਵੀਰ ਜੀ ਮੁੱਲ ਕਰਦੇ ਕੀ ਕੀਤਾ ਜੀ?
ਵੀਰ ਜੀ, ਇਹਦਾ ਮੁੱਲ ਹੈਗਾ 55,000 ਰੁਪਇਆ ਜੀ।
55,000।
ਹਾਂਜੀ।
ਤੈਨੂੰ ਖੋਲ ਕੇ ਤੋਰ ਲਈਏ ਵੀਰੇ। ਸੋ ਦੋਸਤੋ, ਦੇਖ ਕੇ ਤੁਸੀਂ ਚੈੱਕ ਪਾਸ ਕਰ ਸਕਦੇ ਹੋ ਅਡਰ ਦੀ ਕੁਆਲਿਟੀ। ਤੇ ਆਹ ਵੇਖੋ ਦੋਸਤੋ। ਹਾਂਜੀ, ਮੋੜ ਲਓ ਜੀ। ਸੋ ਦੋਸਤੋ, ਬਿਲਕੁਲ ਜੈਨੂਅਨ ਜਿਹਾ ਰੇਟ ਆ, 55,000 ਰੁਪਈਆ ਵੀਰ ਨੇ ਡਿਮਾਂਡ ਕੀਤੀ ਆ। ਜਦੋਂ ਤੁਸੀਂ ਘਰ ਪਹੁੰਚੇ ਜਿਹੜਾ ਮਾਣ ਤਾਣ ਦੋਸਤੋ ਵੀ ਜ਼ਰੂਰ ਕਰ ਦੇਣਗੇ ਵੀਰ। ਬਾਕੀ ਆਪਾਂ ਵਧੇਰੇ ਵੀਰ ਨਿਰਮਲ ਤੋਂ ਪੁੱਛ ਲੈਂਦੇ। ਵੀਰ ਨਿਰਮਲ ਜੀ, ਜਿਹੜਾ ਮਾਣ ਤਾਣ ਹੋ ਜਾਏਗਾ ਜੀ?
ਹਾਂ ਵੀਰੇ, ਹੋ ਜਾਏਗਾ ਥੋੜ੍ਹਾ ਬਹੁਤਾ।
55 ਦੇ ਵਿੱਚੋਂ ਹੋ ਜਾਏਗਾ।
ਹਾਂਜੀ ਹਾਂਜੀ, ਹੋ ਜਾਏਗਾ।
ਠੀਕ ਆ। ਸੋ ਦੂਜੇ ਨੰਬਰ ਤੇ ਵੀਰ ਜੀ ਆਪਣੇ ਕੋਲ ਵਹਿੜ ਆ ਗਈ ਹੈ, ਸਾਹੀਵਾਲ ਦੇ ਵਿੱਚ ਆ ਗਈ ਜੀ।
ਹਾਂਜੀ ਵੀਰੇ।
ਇਹਦੀ ਕੀ ਡਿਟੇਲ ਹੈ ਜੀ? ਕਿੰਨਵਾਂ ਸੂਆ ਅੱਗੇ ਸੂਣਾ ਇਹਨੇ ਜੀ?
ਇਹ ਵੀਰੇ ਦੂਸਰੇ ਸੂਏ ਦੀ ਗੱਭਣ ਆ।
ਗੱਭਣ ਆ ਜੀ।
ਹਾਂਜੀ, 5.5 ਮਹੀਨੇ ਦੀ।
ਹੁਣ ਡਰਾਈ ਹੈ ਵੀਰ ਜੀ?
ਹਾਂਜੀ ਹਾਂਜੀ, ਦੁੱਧ ਤੋਂ ਡਰਾਈ ਹੈ।
ਦੁੱਧੋਂ ਡਰਾਈ ਆ। ਸੋ ਦੋਸਤੋ, ਸੈਕਿੰਡ ਟਾਈਮਰ ਅੱਗੇ ਜਿਹੜਾ ਸੂਣਾ ਹੈਗਾ ਆ, ਦੂਜੇ ਸੂਏ ਦੀ ਜਿਹੜੀ ਗੱਭਣ ਹੈਗੀ ਆ। ਤੇ ਵੀਰ ਕਿੰਨੇ ਕੁ ਚਿਰ ਦੀ ਗੱਭਣ ਹੈ ਭਲੇ ਆ ਹੁਣ?
ਇਹ ਵੀਰ ਜੀ 5.5 ਮਹੀਨੇ ਦੀ ਗੱਭਣ ਆ।
5.5 ਮਹੀਨੇ ਦੀ ਗੱਭਣ ਆ।
ਹਾਂਜੀ
ਤੇ ਮਤਲਬ ਕਿ ਦੁੱਧੋਂ ਡਰਾਈ ਹੈ ਨਾ?
ਹਾਂਜੀ।
ਆ ਦੋਸਤੋ ਵੇਖੋ, ਤੇ ਦੁੱਧੋਂ ਡਰਾਈ ਹੈ ਦੋਸਤੋ ਪਿਓਰ। ਇਹਨੂੰ ਵੀਰ ਜੀ ਖੋਲ ਲਗੇ। ਪਿਓਰ ਦੋਸਤੋ ਜਿਹੜੀ ਸਾਹੀਵਾਲ ਦੇ ਵਿੱਚ ਜਿਹੜੀ ਤੁਸੀਂ ਇਹ ਵਹਿੜ ਦੇਖਦੇ ਪਏ ਹੋ, ਤੇ ਮੁੱਲ ਵੀ ਤੁਹਾਨੂੰ ਪੁੱਛ ਕੇ ਦੱਸੂਗਾ ਵੀਰ ਦੇ ਕੋਲੋਂ। ਆਹ ਲਓ ਜੀ। ਸੋ ਦੋਸਤੋ ਚੰਗੀ ਬਿਲਕੁਲ ਜਿਹੜੀ ਰੈੱਡ ਕਲਰ ਦੇ ਵਿੱਚ ਤੁਹਾਨੂੰ ਇਹ ਸਾਹੀਵਾਲ ਦੀ ਵਹਿੜ ਵੇਖਣ ਦੇ ਵਿੱਚ ਮਿਲ ਰਹੀ ਹੈ ਜਿਹੜੀ, ਤੇ ਤੁਸੀਂ ਖਰੀਦ ਸਕਦੇ ਹੋ ਦੋਸਤੋ, sale ਵਾਸਤੇ ਅਵੇਲੇਬਲ ਹੈਗੀ ਆ। ਤੇ ਵੀਰ ਨਿਰਮਲ ਜੀ, ਰੇਟ ਇਹਦਾ ਕੀ ਕੀਤਾ ਆਪਾਂ?
ਵੀਰ ਜੀ, ਇਹਦੀ ਡਿਮਾਂਡ ਹੈਗੀ 16,000 ਰੁਪਇਆ।
16,000 ਆ।
ਹਾਂਜੀ ਵੀਰੇ, ਥੋੜ੍ਹਾ ਬਹੁਤਾ ਹੋ ਜਾਏਗਾ।
ਤੇ ਮਾਣ ਤਾਨ ਹੋ ਜਾਏਗਾ ਨਾ ਬਣਦਾ? ਥੋੜ੍ਹਾ ਬਹੁਤਾ ਹੋ ਜਾਏਗਾ। ਸੋ ਦੋਸਤੋ ਵੇਖੋ, ਚੰਗੀ ਵਹਿੜ ਆ ਦੋਸਤੋ, ਸੈਕਿੰਡ ਟਾਈਮ ਲਈ ਅੱਗੇ ਸੂਣਾ ਹੈਗਾ, ਤਕਰੀਬਨ 5 ਤੋਂ 5.5, 5 ਮੰਥ ਦੀ ਜਿਹੜੀ ਗੱਭਣ ਵੀਰ ਹੋਣਾਂ ਦੱਸ ਦਿੱਤੀ ਆ। ਬਾਕੀ ਤਸੱਲੀ ਤੁਸੀਂ ਆਪਣੀ ਮੌਕੇ ਤੇ ਘਰ ਪਹੁੰਚ ਕੇ ਜ਼ਰੂਰ ਕਰ ਸਕਦੇ ਹੋ। ਤੇ ਤੀਜੇ ਨੰਬਰ ਤੇ ਜਿਹੜੀ ਵਹਿੜ ਆ ਗਈ ਵੀਰ ਜੀ, ਇਹਦੇ ਪਾ ਦਈਏ ਚਾਨਣਾ। ਇਹ ਥੋੜ੍ਹੀ ਦੇਸੀ ਵਹਿੜ ਆ ਗਈ ਵੀਰ ਜੀ?
ਨਹੀਂ ਵੀਰੇ, ਇਹ ਜਰਸੀ ਕ੍ਰਾਸ ਆ ਗਈ ਦੇਸੀ ਨਾਲ।
ਇਹ ਅੱਛਾ ਜੀ, ਜਰਸੀ ਦੇਸੀ ਕ੍ਰੋਸ ਆ ਗਿਆ।
ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਦੋਸਤੋ ਜਿਹੜੀ ਆ ਬਾਡੀ ਬਣਤਰ ਆ, ਸਿੰਗਾਂ ਦੇ ਵਿੱਚ ਸਿੰਗ ਹੈਗੇ ਆ ਵਹਿੜ ਦੇ, ਤੇ ਬਾਡੀ ਬਣਤਰ ਤੁਸੀਂ ਵੇਖ ਲਓ, ਕੱਦ ਕਾਠੀ ਵਧੀਆ ਚੰਗਾ ਹੈਗਾ ਵਹਿੜ ਦਾ। ਬਾਕੀ ਵੀਰ ਜੀ ਦੇ ਥੱਲੇ ਮਿਲਕ ਮੁਲਕ ਦਾ ਕੀ ਹੈਗਾ ਹਿਸਾਬ ਜੀ?
ਵੀਰੇ, ਥੱਲੇ 7 ਕਿਲੋ ਦੁੱਧ ਆ।
ਠੀਕ ਹੈ ਜੀ, 7 ਲੀਟਰ।
ਹਾਂਜੀ ਜੀ।
ਦੋਵੇਂ ਡੰਗ ਮਿਲਦੀ ਹੈ ਜੀ?
ਹਾਂਜੀ, ਦੋਵੇਂ ਡੰਗ ਜੀ।
ਦੋਵੇਂ ਡੰਗ। ਅੱਗੇ ਫਿਰ ਬਣੀ ਹੈਗੀ ਜੀ ਵੀਰ ਜੀ?
ਨਹੀਂ ਵੀਰੇ, ਹਲੇ ਬਣੀ ਨਹੀਂ।
ਤੇ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਵੀਰੇ, ਸਮਾਂ ਤਾਂ ਇਹਨੂੰ ਕੋਈ ਜ਼ਿਆਦਾ ਨਹੀਂ ਹੋਇਆਗਾ, 3 ਮਹੀਨੇ ਦੀ ਸੂਈ ਆ।
3 ਮਹੀਨੇ ਦੀ ਸੂਈ। ਮਗਰ ਬੱਚਾ ਵੀਰ ਜੀ?
ਬੱਚਾ ਹੈ ਨਹੀਂ ਵੀਰ ਜੀ, ਬੱਚਾ ਸੀਗਾ ਮਰ ਗਿਆ ਸੀ।
ਬੱਚਾ ਹੈ ਨਹੀਂਗਾ, ਬੱਚਾ ਹੈ ਨਹੀਂਗਾ। ਤੇ ਪਹਾੜੇ ਤੇ ਵੰਡ ਤੇ ਮਿਲਦੀ ਹੈ ਨਾ ਜੀ?
ਹਾਂਜੀ ਹਾਂਜੀ।
ਸੋ ਦੋਸਤੋ ਵੇਖੋ, ਆਹ ਥਣ ਭਾਂਡਾ ਹੈਗਾ ਦੋਸਤੋ, ਲੇਵੇ ਦੀ ਜਿਹੜੀ ਕੁਆਲਿਟੀ ਉਹ ਤੁਸੀਂ ਚੈੱਕ ਕਰ ਲਓ, ਬਰਾਬਰ ਦਾ ਥਣ ਲੱਗਾ ਹੈਗਾ ਵੈੜ ਨੂੰ। ਆ ਵੀਰ ਕਹਿੰਦਾ ਵੀ ਜੀ ਜਿਹੜਾ ਜਰਸੀ ਤੇ ਜਿਹੜਾ ਦੇਸੀ ਵੈੜ ਦਾ ਜਿਹੜਾ ਦੇਸੀ ਦਾ ਕ੍ਰੋਸ ਆ, ਉਹ ਤੁਸੀਂ ਜਿਹੜਾ ਜ਼ਰੂਰ ਦੇਖ ਸਕਦੇ ਹੋ। ਤੇ ਦੁੱਧ ਵੀ ਥੱਲੇ ਹੈਗਾ ਵਧੀਆ। ਤੇ ਵੀਰ ਇਹਦਾ ਮੁੱਲ ਵੀ ਜ਼ਰੂਰ ਦੱਸ ਦਿਓ।
ਵੀਰ ਜੀ, ਇਹਦਾ ਮੁੱਲ ਹੈਗਾ ਜੀ 12000 ਰੁਪਇਆ।
12,000 ਆ। ਬਿਲਕੁਲ ਦੋਸਤੋ ਜੈਨੂਅਨ ਜਿਹਾ ਰੇਟ ਹੈਗਾ, ਬਾਕੀ ਬਣੀ ਨਹੀਂ ਹੈਗੀ ਦੋਸਤੋ, 3 ਮਹੀਨੇ ਦੀ ਸੂਈ ਆ। ਤੇ ਜਿਹੜਾ ਦੁੱਧ ਆ ਉਹ ਵੀਰ ਨੇ ਦੱਸ ਦਿੱਤਾ ਸੀਗਾ ਵੀ ਜਿੰਨਾ ਦੁੱਧ ਪ੍ਰੋਪਰ ਹੈਗਾ ਤੁਸੀਂ ਉਹਦੀ ਚੁਵਾਈ ਉਨੀ ਕਰ ਸਕਦੇ ਜੀ। ਆਹ ਵੇਖ ਲਓ, ਮਗਰ ਤੋਂ ਵੀ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਆ। ਆਹ ਲਓ ਜੀ। ਤੇ ਵੀਰ ਜੀ ਚੁਵਾਈ ਇਹਨਾਂ ਪਸ਼ੂਆਂ ਦੀ ਆਪਾਂ ਕਿਹੜੇ ਟਾਈਮ ਟੂ ਟਾਈਮ ਕਿੰਨੇ ਕੁ ਕਰਦੇ ਆ ਜੀ?
ਵੀਰ ਜੀ, 7 ਤੋਂ 7 ਚਵਾਈ ਹੈ।
7 ਤੋਂ 7 ਜਿਹੜੀ ਚੁਵਾਈ ਹੈਗੀ ਆ। ਬਾਕੀ ਜਿਹੜੀ ਆ ਸੀਲ ਸਲੱਗ ਦੋਸਤੋ, ਠੰਡੀ ਸੀਲ ਵੈੜ ਹੈਗੀ ਆ। ਸੋ ਦੋਸਤੋ ਜੈਨੂਅਨ ਜਿਹਾ ਰੇਟ ਹੈਗਾ, ਕਿਉਂਕਿ ਉਹਨਾਂ ਕਿਸਾਨ ਵੀਰਾਂ ਦੇ ਪੜਤੇ ਵਿੱਚ ਵੀ ਹੈਗਾ ਜਿਨ੍ਹਾਂ ਤਕਰੀਬਨ ਦੋਸਤੋ ਜ਼ਿਆਦਾ ਰੁਪਈਏ ਲਾਉਣੋਂ ਗੁਰੇਜ਼ ਕਰਦੇ ਆ ਵੀਰ। ਇੱਕ ਹੌਲੇ ਭਾਅ ਦੀ ਤੁਸੀਂ ਵਹਿੜ ਜਿਹੜੀ ਖਰੀਦ ਸਕਦੇ ਹੋ। ਸੋ ਨਿਰਮਲ ਵੀਰ ਜੀ, ਜਿਹੜੀ ਆ ਚੌਥੇ ਨੰਬਰ ਤੇ ਵਹਿੜ ਹੈਗੀ ਆ, ਇਹ ਵੀ ਸਾਹੀਵਾਲ ਜੀ ਹੈ ਨਾ ਜੀ?
ਹਾਂਜੀ ਵੀਰ ਜੀ। ਹਾਂਜੀ ਵੀਰੇ, ਸਾਹੀਵਾਲ ਆ।
ਸਾਹੀਵਾਲ ਹੀ ਆ। ਤੇ ਇਹ ਵੀਰ ਜੀ ਇਹਦੀ ਪਾਈਏ ਚਾਨਣਾ ਵੀ ਇਹ ਕਿੰਨਵਾਂ ਸੂਆ ਆਪਣੇ ਕੋਲ ਸੂਈ ਹੈ ਜੀ ਅੱਗੇ?
ਇਹ ਵੀਰੇ ਤੀਸਰਾ ਸੂਆ ਸੂਈ ਹੈ ਜੀ।
ਜੀ।
ਤੇ ਮਗਰ ਵੱਛੀ ਹੈ ਜੀ, 1 ਮਹੀਨੇ ਦੀ ਸੂਈ ਹੋਈ ਆ।
ਇੱਕ ਮੰਥ ਦੀ ਸੂਈ ਆ।
ਹਾਂਜੀ
ਤੇ ਦੁੱਧ ਵੀਰ ਜੀ ਕਿੰਨੇ ਤੇ ਚੱਲ ਰਹੀ ਹੁਣ?
ਵੀਰੇ, ਇਸ ਸਮੇਂ ਤਾਂ ਹਰੇ ਹੁਰੇ ਆਪਣੇ ਹੈ ਨਹੀਂਗੇ, ਦਾਣਾ ਤੇ ਤੂੜੀ ਤੇ ਆ।
ਜੀ।
7-8 ਲੀਟਰ ਤੇ ਚੱਲਦੀ ਪਈ ਆ।
7-8 ਕਿਲੋ ਦੁੱਧ ਹੈਗਾ।
ਹਾਂਜੀ।
ਤੇ ਬਾਕੀ ਥਣ ਥੁਣ ਵੀਰ ਜੀ ਬਿਨ ਓਕੇ ਨਾ? ਬਿਲਕੁਲ
ਬਿਲਕੁਲ ਓਕੇ ਆ ਜੀ, ਥਣ ਸਾਰੀਆਂ ਦੀ ਬਿਲਕੁਲ ਓਕੇ ਆ, ਗਰੰਟੀ।
ਬਿਲਕੁਲ ਬਿਲਕੁਲ। ਤੇ ਸੂਆ ਕਿੰਨਵਾਂ ਦੱਸਿਆ ਜੀ ਇਹ ਸੂਈ ਨੂੰ?
ਤੀਸਰਾ ਸੂਆ ਸੂਈ।
ਤੀਜਾ ਸੂਆ ਸੂਈ ਆ, ਇੱਕ ਮਹੀਨੇ ਦੀ ਸੂਈ ਆ ਦੋਸਤੋ। ਮਗਰ ਜਿਹੜਾ ਵੀਰ ਜੀ ਬੱਚਾ ਉਹ ਦਿਖਾ ਦਈਏ ਆਪਾਂ। ਫੀਮੇਲ ਜਿਹੜੀ ਇਸ ਦੇ ਜਿਹੜੀ ਮਗਰ ਤੁਹਾਨੂੰ ਵੇਖਣ ਦੇ ਵਿੱਚ ਮਿਲੇਗੀ, ਇਹ ਬੱਚੀ ਹੈਗੀ ਆ ਦੋਸਤੋ ਮਗਰ। ਇੱਕ ਮੰਥ ਜਿਹੜੀ ਏਜ ਹੋ ਗਈ ਇਸ ਬੱਚੀ ਦੀ, ਇੱਕ ਮਹੀਨਾ ਹੋ ਗਿਆ ਸੂਈ ਨੂੰ ਵੈੜ। ਠੀਕ ਆ। ਸੋ ਨਿਰਮਲ ਵੀਰ ਜੀ, ਮੁੱਲ ਇਹਦਾ ਕੀ ਕੀਤਾ ਹੋਇਆ?
ਵੀਰੇ, ਇਹ ਤਾਂ ਬਿਲਕੁਲ ਨਾਰਮਲ ਜਿਹਾ ਮੁੱਲ ਆ, 15000 ਰੁਪਇਆ ਜੀ।
15,000 ਰੁਪਈਆ। 15,000 ਰੁਪਈਆ ਦੋਸਤੋ ਇਸ ਵੈੜ ਦੀ ਜਿਹੜੀ ਡਿਮਾਂਡ ਵੀਰ ਨੇ ਕੀਤੀ ਆ, ਬਿਲਕੁਲ ਜੈਨੂਅਨ ਜੇ ਮੁੱਲ ਹੈਗੇ ਦੋਸਤੋ। ਤਸੱਲੀ ਜਿਹੜੀ ਤੁਹਾਡੀ ਆਪਣੀ ਆ। ਮੇਰਾ ਕੰਮ ਜਿਹੜਾ ਦੋਸਤੋ ਇੱਕ ਵੀਡੀਓ ਬਣਾਉਣ ਦਾ, ਤੁਹਾਡੇ ਤੱਕ ਪਹੁੰਚਾਉਣ ਦਾ। ਤਸੱਲੀ ਲਈ ਤੁਸੀਂ ਜਿਹੜਾ ਜੀਰੇ ਸ਼ਹਿਰ ਦੇ ਵਿੱਚ ਵਿਜ਼ਿਟ ਕਰਕੇ ਜਿਹੜਾ ਵੀ ਐਨੀਮਲ ਤੁਹਾਨੂੰ ਪਸੰਦ ਆ ਦੋਸਤੋ, ਉਹਦੀ ਤੁਸੀਂ ਨਿਰਖ ਪਰਖ ਜਿਹੜੀ ਆਪਣੀ ਕਰ ਸਕਦੇ ਜੇ। ਹੁਣ ਜਿਹੜਾ ਦੋਸਤੋ ਬਿਲਕੁਲ ਚੁਵਾਈ ਦਾ ਜਿਹੜਾ ਸਮਾਂ ਹੈਗਾ ਸੀਗਾ, ਬਾਈ ਹੁਣੀ ਕਹਿੰਦੇ ਵੀ 7 ਤੋਂ 7 ਜਿਹੜੀ ਚੁਵਾਈ ਅਸੀਂ ਕਰਦੇ ਆ। 15,000 ਰੁਪਏ ਜਿਹੜਾ ਦੋਸਤੋ ਇਸ ਦਾ ਜਿਹੜਾ ਮੁੱਲ ਬਾਈ ਹੋਰਾਂ ਕੀਤਾ ਤੇ ਬਿਲਕੁਲ ਜੈਨੂਅਨ ਜੇ ਰੇਟ ਹੈਗੇ ਆ ਦੋਸਤੋ। ਸੋ ਵੀਰ ਨਿਰਮਲ ਦੇ ਆਪਾਂ ਜਿਹੜੇ ਸੰਪਰਕ ਨੰਬਰ ਨੇ ਉਹ ਵੀ ਲੈ ਲੈਂਦੇ ਆ। ਵੀਰ ਨਿਰਮਲ ਜੀ, ਜਿਹੜੇ ਸੰਪਰਕ ਨੰਬਰ ਜ਼ਰੂਰ ਦੱਸ ਦਿਓ
ਹਾਂਜੀ ਵੀਰੇ, ਨੰਬਰ ਹੈਗਾ 700 ਪੂਰਾ 97 300 ਪੂਰਾ 29, 7009730029।
ਜੀ। ਠੀਕ
ਦੂਸਰਾ ਨੰਬਰ ਹੈਗਾ 9988226095, 9988226095।
ਠੀਕ ਹੈ, ਠੀਕ ਹੈ।
ਸੋ ਦੋਸਤੋ, ਇਹ ਸਨ ਵੀਰ ਨਿਰਮਲ ਜੀ, ਜਿਨ੍ਹਾਂ ਦੇ ਕੋਲ ਅੱਜ ਚਾਰ ਜਿਹੜੇ ਪਸ਼ੂ ਦੋਸਤੋ ਘਰ ਦੇ ਪਸ਼ੂ ਸੀਗੇ, ਘਰੇਲੂ ਪਸ਼ੂ ਆ, ਕੋਈ ਵਪਾਰ ਲਾਈਨ ਦਾ ਪਸ਼ੂ ਨਹੀਂ ਹੈਗਾ ਗਾ। ਤਕੜੀ ਮੱਝ ਵੀ ਆਪਾਂ ਤੁਹਾਨੂੰ ਦਿਖਾਈ ਆ, ਪੂਰੀ ਡਿਟੇਲ ਇਨਫੋਰਮੇਸ਼ਨ ਆਪਾਂ ਲੈ ਕੇ ਤੁਹਾਨੂੰ ਦੇ ਦਿੱਤੀ ਆ। ਮੱਝ ਵੀ ਬਹੁਤ ਜ਼ਿਆਦਾ ਖੂਬਸੂਰਤ ਆ ਦੋਸਤੋ, ਭਾਅ ਪੜਤੇ ਵਿੱਚ ਹੈਗੀ ਆ। ਤਕਰੀਬਨ ਅੱਜ ਜੇਕਰ ਆਪਾਂ 80 80 90 90 ਹਜ਼ਾਰ ਰੁਪਈਆ ਲਾਉਣੇ ਆ ਤੇ ਉਹਦੇ ਵਿੱਚ ਦੋਸਤੋ ਕੀ ਹੋਵੇਗਾ ਵੀ ਤੁਹਾਨੂੰ ਜਿਹੜੀ 52 ਜਾਂ 55 55 ਹਜ਼ਾਰ ਰੁਪਈਆ ਬਾਈ ਨੇ ਮੁੱਲ ਕੀਤਾ, ਜਿੰਨੀ ਵੀ ਮਾਨਤਾਨ ਉਹ ਹੋਣਾ ਹੋਇਆ ਦੋਸਤੋ ਜ਼ਰੂਰ ਹੋ ਜਾਏਗਾ। ਜਿਹੜੀ ਕੱਦ ਕਾਠੀ ਆ ਦੋਸਤੋ, ਬਹੁਤ ਚੰਗੀ ਕੱਦ ਕਾਠੀ ਆ, ਕੋਈ ਸਮੁੰਦਰ ਜਿਹਾ ਕੱਦ ਨਹੀਂਗਾ। ਹੈਵੀ ਜਿਹੜੀ ਬਾਡੀ ਵਜਨ ਦੀ ਜਿਹੜੀ ਵੇਖੀਏ ਵੀ ਹੈਵੀ ਬਾਡੀ ਦੀ ਹੈਗੀ ਆ, ਵਜਨ ਵੀ ਪੂਰਾ ਹੈਗਾ ਤੇ ਕੱਦ ਕਾਠੀ ਵੀ ਜਿਹੜਾ ਬਹੁਤ ਉੱਚਾ ਹੈਗਾ। ਬਾਕੀ ਤੁਸੀਂ ਜਿਹੜਾ ਅੱਜ ਸਾਹਮਣੇ ਜ਼ਰੂਰ ਵੇਖ ਲਓ। ਬਾਕੀ ਜਿਹੜੇ ਸੂਝਵਾਨ ਵੀਰ ਹੈਗੇ ਆ, ਉਹਨਾਂ ਨੂੰ ਤਕਰੀਬਨ ਪਤਾ ਲੱਗ ਹੀ ਜਾਣਾ ਦੋਸਤੋ ਦੇਖਦੇ ਸਾਰ ਵੀ ਬਹੁਤ ਵਧੀਆ ਚੰਗਾ ਜਿਹੜਾ ਬਾਡੀ ਸਟਰਕਚਰ ਹੈਗਾ ਇਸ ਮੱਝ ਦਾ। ਸੋ ਐਨੀਮਲ ਲਈ ਦੋਸਤੋ ਬਾਕੀ ਜਿਹੜੀ ਵੈਰੀਫਿਕੇਸ਼ਨ ਲਈ, ਬਿਲਕੁਲ ਵੈਰੀਫਾਈ ਕਰਨ ਲਈ, ਤੁਸੀਂ ਜਿਹੜੀ ਤਸੱਲੀ ਕਰਨ ਲਈ ਤੁਸੀਂ ਬਾਈ ਦੇ ਘਰ ਪਹੁੰਚ ਸਕਦੇ ਹੋ। ਘਰ ਪਹੁੰਚ ਕੇ ਜਿਹੜੀ ਆਪਣੀ ਨਰਕ ਪਰਖਾ ਤੁਸੀਂ ਜ਼ਰੂਰ ਆਪਣੀ ਜ਼ਰੂਰ ਕਰ ਲਿਓ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।